ਤੇ ਜਦ ਹੀ ਮੇਰੇ ਖੇਤ ਸਾਰੇ 30-32 ਕਿੱਲੇ ਮੇਰੇ ਮੱਚ ਗਏ ਜੀ। ਇੱਕ ਮੇਰਾ ਨਾੜ ਦੇ ਜੀ।
ਨਾੜ ਦੇ?
ਇੱਕ ਮੇਰਾ ਗਵਾਂਢੀ ਜਸਪ੍ਰੀਤ ਜੱਸਾ ਮੁੰਡਾ ਜੀ, ਉਹਦੇ ਵਿਚਾਰੇ ਦਾ ਬਹੁਤ ਨੁਕਸਾਨ ਹੋ ਗਿਆ।
ਮੈਂ ਸਭ ਨੂੰ ਫੋਨ ਕਰੇ, ਹਰ ਇੱਕ ਦਾ ਰਿਪਲਾਈ ਇੱਕੇ ਆਉਂਦਾ ਸੀ, ਤੁਸੀਂ ਆ ਇੱਥੇ ਫਲਾਣੀ ਜਗ੍ਹਾ ਦਾ ਨੰਬਰ ਲੈ ਲਓ, ਉਹਨਾਂ ਨੂੰ ਫੋਨ ਕਰੋ, ਉਹਨਾਂ ਨੂੰ ਫੋਨ ਕਰੋ, ਨਾਭੇ ਵਾਲੇ ਆਉਣਗੇ। ਅਨਟ੍ਰੇਨਡ ਡਰਾਈਵਰ ਸੀ ਉਹਦਾ, ਉਹਨੂੰ ਕੁਛ ਨਹੀਂ ਪਤਾ। ਗੱਡੀ ਉਹਨਾਂ ਨੇ ਜਾ ਕੇ ਅੱਗ ਦੇ ਵਿੱਚ ਵਾੜ ਕੇ ਖੜ੍ਹਾਤੀ, ਨਾ ਉਹ ਤੋਂ ਅੱਗੇ ਹੋ ਰਹੀ ਹੈ ਨਾ ਪਿੱਛੇ। ਦੂਜਾ ਉਹਦੇ ਵਿੱਚ ਇੱਕ ਹੋਰ ਕਮੀ ਦੇਖੀ, ਜੋ ਉਹਨਾਂ ਦੇ ਪਾਈਪ ਨੇ ਪਾਣੀ ਵਾਲੇ, ਉਹ 20-20 ਮੀਟਰ ਦੇ ਪਾਈਪ ਲਾਏ ਹੋਏ ਨੇ।
ਬਚਤ ਤਾਂ ਕੀ ਜੀ, ਬਚਤ ਤਾਂ ਉਹ ਜਿਹੜੀ ਮਿਹਨਤ ਤੀ ਲੱਗੇ ਵੀ ਤੇ ਬਚਤ ਤਾਂ ਉਹ ਤਾਂ ਹੁਣ ਤੀ ਜੇ ਵੱਢ ਕੇ ਸਾਡੇ ਕੋਲ ਜਾਂਦੀ, ਇਹ ਤਾਂ ਸਾਨੂੰ ਲਾਸ ਹੋਣਾ ਜਿਹੜਾ ਚੱਲ ਗਿਆ।
ਇੱਕ ਟਾਈਮ ਤਾਂ ਆਪਣੇ 1000 ਏਕੜ ਮੱਚ ਰਿਹਾ ਹੈ, ਦੂਜੇ ਟਾਈਮ ਸਾਡੇ ਸੀਐਮ ਸਾਹਿਬ ਉੱਥੇ ਡੀਜੇ ਤੇ ਨੱਚ ਰਹੇ ਨੇ, ਆਪਣੇ ਕਿਸਾਨ ਖੇਤਾਂ 'ਚ ਮੱਚ ਰਹੇ ਸੀ।
ਵੀਰ ਜੀ?
ਧਰਮਿੰਦਰ ਸਿੰਘ ਹੈ ਜੀ।
ਧਰਮਿੰਦਰ ਸਿੰਘ ਜੀ, ਪਤਾ ਲੱਗਿਆ ਕਿ ਤੁਹਾਡੀ ਕਣਕ ਮੱਚ ਗਈ ਹੈ ਜੀ।
ਹਾਂ ਵੀਰ ਜੀ, ਇਹ ਅਚਾਨਕ ਕਿਤੇ ਅੱਗ ਲੱਗੀ ਤੇ ਅੱਗ ਬੜੀ ਤੇਜ਼ ਰਫ਼ਤਾਰ ਨਾਲ ਤੀ ਤੇ ਮੇਰੇ 1.75 ਕਿੱਲੇ ਨਾ ਉਧਰ ਇਹ ਖੜੇ ਤੇ ਇੱਕ ਪਾਸੇ ਪਹੀ ਤੀ। ਤੇ ਬਾਕੀ ਮੈਂ ਮੰਗੇਵਾਲ ਪਿੰਡ ਦਾ ਧੰਨਵਾਦ ਕਰਦਾ ਜੀ, ਜਿਹੜਾ ਮੇਰੇ ਆਉਂਦੇ ਆਉਂਦੇ ਕਹਿਣ ਦੀ ਵੀ ਆਜੋ ਮੇਰੀ ਕਣਕ ਬਚਾ ਲਓ। ਕੋਈ ਪਿੰਡ ਦਾ ਬੱਚਾ ਜਿਹੜਾ ਵੀ ਸੜਕ ਦੇ ਤੇ ਟਰੈਕਟਰ, ਟਰਾਲੀ, ਕਹੀ, ਜਿਹਦੇ ਹੱਥ ਜਿਹੜਾ ਵੀ ਸਮਾਨ ਤੇ ਉਹ ਲੈ ਕੇ ਮੇਰੇ ਉਹਨਾਂ ਨੇ ਇੱਕ ਕਿੱਲਾ ਕਣਕ ਦਾ ਆ ਕੇ ਟਰੈਕਟਰਾਂ ਨਾਲ ਵਾਹ ਕੇ, ਕੋਈ ਹਲ ਲੈ ਕੇ, ਕੋਈ ਪੰਪ ਲੈ ਕੇ ਆ ਕੇ ਉਹ ਇੱਕ ਕਿੱਲਾ ਬਚ ਗਿਆ ਜੀ। 1.75 ਕਿੱਲੇ ਇੱਧਰ ਤੇ ਜਿਹੜੇ ਉਹ ਇਹ ਲਾਣ ਤਾਂ ਸਾਰੀ ਮੱਚ ਗਏ ਜੀ, ਜਿਹੜੀ ਤੂੜੀ ਬਣਾਉਣੀ ਤੀ, ਤੇ ਕਣਕ ਦੇ ਇੱਧਰਲੇ ਪਾਸੇ ਜਿਹੜੇ 1.75 ਕਿੱਲੇ ਤੋਂ ਮੱਚ ਗਏ ਜੀ, ਇਹ ਕਿੱਲਾ ਬਚਾ ਲਿਆ ਜੀ। ਮੰਗੇਵਾਲ ਪਿੰਡ ਦੀ ਸੰਗਤ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ। ਸਕਰਾਲੀ ਦੇ ਪਿੰਡ ਦੇ ਵੀ ਲੋਕ ਆਏ ਬਹੁਤ। ਮੈਂ ਸਾਰਿਆਂ ਦਾ, ਚਾਹੇ ਕੋਈ ਉਰੇ ਮਜ਼ਦੂਰ ਤੀ, ਚਾਹੇ ਕੋਈ ਕਿਸਾਨ ਤੀ, ਚਾਹੇ ਕੋਈ, ਹਰੇਕ ਵਰਗ ਨੇ ਆ ਕੇ ਮੇਰੀ ਮਦਦ ਕਰੀ ਜੀ। ਤੇ ਮੈਂ ਸਾਰਿਆਂ ਦਾ ਦਿਲੋਂ ਬਾਈ ਜੀ, ਮੇਰੀ ਇਹ ਠੇਕੇ ਤੇ ਆ ਕੁੱਲ ਰਕਬਾ, ਬਾਈ ਨੰਬਰਦਾਰ ਜੀ ਆ ਰਣਜੋਤ ਸਿੰਘ।
ਕਿੰਨੀ ਜ਼ਮੀਨ ਆ ਬਾਈ ਜੀ ਤੁਹਾਡੇ ਕੋਲ? ਅੱਛਾ, ਕਿੰਨੀ ਜ਼ਮੀਨ ਠੇਕੇ ਤੇ ਸੀ?
ਇਹ ਠੇਕੇ ਤੇ ਨੇ ਜੀ 25 ਕਿੱਲੇ ਮੇਰੇ ਕੋਲ।
ਆਪਣੀ ਕਿੰਨੀ ਆ ਵੀਰੇ?
ਆਪਣੀ ਤਾਂ ਜੀ ਮੇਰਾ ਪਿੰਡ ਆ ਲਵਾਣਾ।
ਅੱਛਾ।
ਮੇਰੇ ਕੋਲ ਘਰ ਦੇ ਜੀ ਅਸੀਂ ਦੋ ਜੁਆਇੰਟ ਫੈਮਿਲੀ ਰਹਿੰਦੇ ਹਾਂ, 7-8 ਕਿੱਲੇ ਨੇ।
ਅੱਛਾ।
ਹਾਂ, ਇਹ ਤਾਂ ਸਾਰੀ ਅਸੀਂ ਠੇਕੇ ਤੇ ਜ਼ਮੀਨ ਵਾਹੁੰਦੇ ਜੀ, ਸਾਰੀ ਸੰਗਤ ਨੂੰ ਪਤਾ। ਕੱਲਾ ਮੈਂ ਆਹ ਸਾਲ ਤੋਂ ਨਹੀਂ ਵਾਹੁੰਦਾ, 6-7 ਸਾਲ ਤੋਂ ਉਰੀ ਵਾਹੁੰਦਾ।
ਫਿਰ ਬਾਈ, ਠੇਕੇ ਦੀ ਜਿਹੜੀ ਬਚਤ ਸੀਗੀ, ਉਹ ਤਾਂ ਮੱਚ ਗਈ ਤੁਹਾਡੀ।
ਬਚਤ ਤਾਂ ਕੀ ਜੀ, ਬਚਤ ਤਾਂ ਉਹ ਜਿਹੜੀ ਮਿਹਨਤ ਤੀ ਲੱਗੇ ਵੀ ਤੇ ਬਚਤ ਤਾਂ ਉਹ ਤਾਂ ਹੁਣ ਤੀ ਜੇ ਵੱਢ ਕੇ ਸਾਡੇ ਕੋਲ ਜਾਂਦੀ, ਇਹ ਤਾਂ ਸਾਨੂੰ ਲਾਸ ਹੋਣਾ ਜਿਹੜਾ ਚੱਲ ਗਿਆ। ਪਹਿਲਾਂ ਠੇਕਾ ਦਿੱਤਾ, ਜੀਰੀ ਵੱਢੀ ਠੇਕਾ ਦਿੱਤਾ, ਖਰਚਾ ਹੋ ਗਿਆ, ਖਰਚਾ ਦੇ ਕੇ ਹੁਣ ਇਹਨੇ ਪੂਰਾ ਕਰਨਾ ਤੀ ਖਰਚਾ ਔਰ ਮੈਨੂੰ ਬਚਤ। ਉਹ ਤਾਂ ਗਿਆ ਜੀ ਸਾਰਾ ਕੁਝ।
ਕੀ ਮੰਗ ਕਰਦੇ ਹੋ ਤੁਸੀਂ ਸਰਕਾਰ ਤੋਂ?
ਮੰਗ ਤਾਂ ਜੀ ਸਰਕਾਰ ਸਾਨੂੰ ਇਹ ਮੁਆਵਜ਼ਾ ਦੇਵੇ, ਜਿਹੜੇ ਕਿਸੇ ਹੋਰ ਵੀ ਕਿਸਾਨ ਦਾ ਨੁਕਸਾਨ ਹੋਇਆ ਉਹਨੂੰ ਵੀ ਮੁਆਵਜ਼ਾ ਦੇਵੇ, ਤੇ ਜਿਵੇਂ ਕਿਸੇ ਕਿਸੇ ਅਣਗਹਿਲੀਆਂ ਕਾਰਨ ਅੱਗ ਲੱਗਦੀ ਆ, ਉਹਨਾਂ ਦੀ ਛਾਣਬੀਣ ਕਰੇ, ਗਾਹਾਂ ਨੂੰ ਇਹੋ ਜਿਹੇ ਭਿਆਨਕ ਹਾਦਸੇ ਨਾ ਹੋਣ।
ਜੀ।
ਹਾਂ
ਜੀ।
ਮੈਨੂੰ ਪ੍ਰਗਟ ਸਿੰਘ ਜੀ।
ਪ੍ਰਗਟ ਸਿੰਘ ਜੀ, ਕਿਸ ਤਰ੍ਹਾਂ ਅੱਗ ਲੱਗੀ, ਇਹ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਰੀਪਰ ਚੱਲਦਾ ਸੀ ਉਧਰ ਸਾਈਡ ਤੇ ਜੀ, ਨਾਨੋ ਕੀ ਉਹਦੇ ਆਪਣੇ ਸੌਲੀ ਵਾਲੀ ਸੜਕ ਤੇ ਜੀ। ਜਦ ਮੈਨੂੰ ਫੇਰ ਫੋਨ ਕਰਕੇ ਪਤਾ ਲੱਗਿਆ ਵੀ ਤੁਹਾਡੇ ਖੇਤਾਂ ਦੇ ਵਿੱਚ ਅੱਗ ਲੱਗ ਗਈ ਜੀ। ਜਦ ਮੈਂ ਰੀਪਰ ਵਿਚਾਲੇ ਛੱਡ ਕੇ ਹੈਰੋਂ ਪਾ ਕੇ ਭੱਜ ਲਿਆ ਜੀ। ਜਦ ਆ ਕੇ ਦੇਖਿਆ ਹੈਰੋਂ ਸਿਰਫ ਜਿਹੜੀ ਅੱਗ ਸੀ 2-3 ਵਿੱਘੇ 'ਚ ਅੱਗ ਸੀ ਜੀ।
ਅੱਛਾ।
ਹਵਾ ਤੇਜ਼ ਹੋਣ ਕਰਕੇ ਜੀ ਹਵਾ ਬਹੁਤ ਵਾਹੀ ਕਰੀ, ਜੱਦੇ ਜੱਦੋ ਜਹਿਦ ਕਰਦੇ ਜੀ, 2 ਘੰਟੇ ਹੋ ਗਏ ਜੀ। ਤੇ ਜਦ ਹੀ ਮੇਰੇ ਖੇਤ ਸਾਰੇ 30-32 ਕਿੱਲੇ ਮੇਰੇ ਮੱਚ ਗਏ ਜੀ। ਇੱਕ ਮੇਰਾ ਨਾੜ ਦੇ ਜੀ।
ਨਾੜ ਦੇ?
ਇੱਕ ਮੇਰਾ ਗਵਾਂਢੀ ਜਸਪ੍ਰੀਤ ਜੱਸਾ ਮੁੰਡਾ ਜੀ, ਉਹਦੇ ਵਿਚਾਰੇ ਦਾ ਬਹੁਤ ਨੁਕਸਾਨ ਹੋ ਗਿਆ ਜੀ। ਮੇਰਾ ਬਹੁਤ ਨੁਕਸਾਨ ਹੈ, ਜਸਪ੍ਰੀਤ ਜੱਸੇ ਦਾ ਬਹੁਤ ਨੁਕਸਾਨ ਹੈ ਜੀ। ਉਹ ਸਾਡੇ ਨਾਲ ਇੱਕ ਪੰਡਤ ਜੀ ਨੇ, ਸਿਆਮ ਪੰਡਤ ਜੀ, ਵਿਚਾਰੇ ਗਰੀਬ ਪਰਿਵਾਰ ਚੋਂ ਨੇ, ਉਹਨਾਂ ਦਾ ਵੀ ਸਾਰਾ ਲਾਣ ਮੱਚ ਗਿਆ ਜੀ।
ਹਾਂਜੀ,
ਉਦੋਂ ਗਾਹਾਂ ਆ ਕੇ ਜੀ ਆਪਣੇ ਕਾਕਾ ਸਿੰਘ ਜੀ, ਰੂਪ ਸਿੰਘ ਦਾ ਜੀ, ਇਹਦਾ ਲਾਣ ਬਹੁਤ ਮੱਚ ਗਿਆ ਜੀ। ਤੇ ਉੱਥੋਂ ਮੰਗੇਵਾਲ ਤੋਂ ਅੱਗ ਲੱਗ ਕੇ ਨਾਨੋਕੀ ਤੱਕ ਆਈ ਹੈ ਜੀ ਅੱਗ। ਅਸੀਂ ਵਾਹ ਵਾਹ ਕੇ ਜੀ ਮਤਲਬ ਵਾਲਾ ਇੰਨਾ ਥੱਕ ਗਏ ਜੀ ਬਹੁਤ ਜ਼ਿਆਦਾ ਜੀ ਵੀ ਅੱਗ ਦੂਏ ਪਾਸੇ ਕ੍ਰਾਸ ਨਹੀਂ ਹੋਣ ਦਿੱਤੀ ਜੀ। ਉਹਦੇ ਇੱਕ ਪਾਸੇ ਚੋਏ ਦੀ ਓਟ ਪੈ ਗਈ ਜੀ, ਚੋਏ ਕਰਕੇ ਨਹੀਂ ਅੱਗ ਵਧੀ ਜੀ। ਦੂਜੇ ਪਾਸੇ ਸੜਕ ਤੋਂ ਵਾਹ ਵਾਹ ਕੇ ਜੀ ਰੋਕੀ ਅੱਗ ਜੀ ਬਹੁਤ ਜ਼ਿਆਦਾ ਜੀ।
ਅੱਛਾ, ਆ ਕਾਰਨ ਕੀ ਮੰਨਦੇ ਹੋ ਅੱਗ ਦਾ?
ਕਾਰਨ ਉੱਥੇ ਜੌਂ ਬੀਜੇ ਵੇ ਸੀ ਜੀ।
ਅੱਛਾ।
ਉੱਥੇ ਰਾਹੀ ਕਰਨ ਦੇ ਦੱਸਣ ਦੇ ਮੁਤਾਬਕ ਜੀ ਉੱਥੋਂ ਸ਼ੁਰੂ ਹੋਈ ਹੈ ਜੀ। ਹੁਣ ਉੱਥੇ ਪਤਾ ਨਹੀਂ ਲੱਗ ਰਿਹਾ ਕਿ ਇਸ ਜੱਦੇ ਜੱਦੋ ਜਹਿਦ ਕਰ ਰਹੇ ਹਾਂ ਜੀ।
ਕੋਈ ਬਿਜਲੀ ਦੀਆਂ ਤਾਰਾਂ ਤਾਂ ਨਹੀਂ ਕੋਈ?
ਦੇਖਣਾ ਪੈਣਾ ਜੀ, ਉੱਥੇ ਬਿਜਲੀ ਤਾਰ ਤਾਂ ਆਉਂਦੀ ਨਹੀਂ ਹੈਗੀ, ਸੁਣ ਲਓ ਗੱਲ ਜੀ, ਜਿਹੜੀ ਬਿਜਲੀ ਤਾਂ ਆਉਂਦੀ ਨਹੀਂ ਹੈਗੀ ਜੀ। ਕੋਈ ਦੇਖਣਾ ਕੋਈ ਸ਼ਰਾਰਤੀ ਨਾ, ਕੋਈ ਸ਼ਰਾਰਤ ਨਾ ਕਰਕੇ ਹੋਵੇ ਕੋਈ। ਬਹੁਤ ਵੱਡਾ ਨੁਕਸਾਨ ਹੈ ਪਸ਼ੂਆਂ ਨੂੰ, ਮਤਲਬ ਕਿ ਵਾਲੀ ਜਿਹੜੀ ਤੂੜੀ ਹੁੰਦੀ ਹੈ ਜੀ, ਇਹ ਸਾਰੀ ਮੱਚ ਚੁੱਕੀ ਹੈ ਸਾਡੀ ਜੀ।
ਅੱਛਾ।
ਹਾਂਜੀ।
ਬਿਲਕੁਲ ਵੀ ਨਹੀਂ ਰਹੀ?
ਬਿਲਕੁਲ ਜੀ, 2-4 ਕਿੱਲੇ ਰਹੇ ਨੇ, 5 ਕਿੱਲੇ ਜੀ। ਉਹ 'ਚ ਚਲੋ ਬਣਾਵਾਂਗੇ ਜੀ, ਬਾਕੀ ਭੈਣ ਭਾਈ ਕਹਿੰਦੇ ਸਾਡੇ ਬਣਵਾ ਲਓ ਜੀ, ਤਾਂ ਕਰਕੇ ਪਸ਼ੂਆਂ ਦਾ ਸਰ ਸਕਦਾ ਜੀ।
ਹਾਂ ਬਾਈ, ਬਹੁਤ ਅੱਗ ਦੀਆਂ ਘਟਨਾਵਾਂ ਹੋ ਰਹੀਆਂ ਨੇ, ਜਿਹੜੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਨੇ ਟਾਈਮ ਤੇ ਪਹੁੰਚ ਗਈਆਂ ਸੀ?
ਕਾਹਨੂੰ ਟਾਈਮ ਤੇ ਪਹੁੰਚਣ, ਜਦ ਅਸੀਂ ਨੇ ਅੱਗ ਬੁਝਾਤੀ, ਸਿਰਫ ਇੱਕ ਕਿੱਲਾ ਉਹਦਾ ਰਹਿ ਗਿਆ ਸੀ ਜੀ, ਜਾਂ ਉੱਥੇ ਇੱਕ ਕਿੱਲੇ ਦੇ ਲਵੇ ਪਹੁੰਚ ਗਏ ਜੀ ਅਸੀਂ ਆ ਕੇ, ਫੇਰ ਫਾਇਰ ਬ੍ਰਿਗੇਡ ਗਈ ਹੈ ਜੀ। ਨਹੀਂ ਸਾਰੇ ਆਪਣੇ ਭਾਈ ਭੈਣ ਚਾਰਾ ਜੀ, ਸਾਰੇ ਇਹੀ ਬੁਝਾ ਰਹੇ ਨੇ ਜੀ, ਕੋਈ ਨਹੀਂ ਪਹੁੰਚਦਾ ਟਾਈਮ ਸਿਰ ਜੀ।
ਬਾਈ, ਭਾਦਸੋਂ ਦੇ ਵਿੱਚ ਵੀ ਇਹ ਗੱਡੀਆਂ ਖੜਨੀਆਂ ਚਾਹੀਦੀਆਂ ਨੇ, ਜਿੱਦਾਂ ਐਡਾ ਰਕਬਾ ਇਹ ਨਾਭੇ ਤੋਂ ਆਉਂਦਿਆਂ ਤਾਂ ਬਹੁਤ ਟਾਈਮ ਲੱਗ ਜਾਂਦਾ।
ਹਾਂ ਜੀ, ਆਪਣੇ ਪਾਸ ਹੋਰ ਚਾਹੀਦੀਆਂ ਨੇ ਜੀ ਏਰੀਆ 'ਚ। ਇਹ ਅਸਲ ਦੇ ਵਿੱਚ ਕੀ ਹੋਣਾ ਚਾਹੀਦਾ ਜੀ, ਜਿੱਥੇ ਜਿੱਥੇ ਮੰਡੀਆਂ ਨੇ ਸਭ ਮੰਡੀਆਂ 'ਚ ਹੋਣੇ ਚਾਹੀਦੇ ਨੇ ਜੀ। ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਹਾਂ ਜੀ, ਜਿੱਥੇ ਜਿੱਥੇ ਮੰਡੀਆਂ ਬਣੀਆਂ ਨੇ, ਜਿਵੇਂ ਸਾਡੇ ਗੌਲ ਮੰਡੀ ਹੈ ਜੀ, ਕੋਈ ਮੰਡੀ 'ਚ ਵੀ ਹਾਦਸਾ ਵਾਪਰ, ਹਜ਼ਾਰਾਂ ਮਣ ਟਨ ਅਨਾਜ ਪਿਆ ਜੀ। ਇੱਧਰੋਂ ਭਾਦਸੋਂ ਹੋ ਗਈ, ਧਗੇੜਾ ਹੋ ਗਈ, ਜਿੰਨੀਆਂ ਵੀ ਸਾਡੀਆਂ ਮੰਡੀਆਂ ਨੇ ਮੰਡੀਆਂ 'ਚ ਖੜਨੀ ਚਾਹੀਦੀਆਂ ਨੇ ਜੀ।
ਜੀ, ਤੇ ਹੁਣ ਸਰਕਾਰ ਤੋਂ ਹੋਰ ਕੋਈ ਮੁਆਵਜ਼ੇ ਦੀ ਮੰਗ ਵਗੈਰਾ?
ਸਰਕਾਰ ਤੋਂ ਹੁਣ ਮੁਆਵਜ਼ੇ ਦੀ ਕੀ ਮੰਗ ਕਰ ਸਕਦੇ, ਪਸ਼ੂਆਂ ਵਾਸਤੇ ਤੂੜੀ ਹੈ ਜੀ, ਸਰਕਾਰ ਹੁਣ ਕੀ ਕਰ ਸਕਦੀ, ਸੁਣ ਲਓ ਗੱਲ ਜੀ। ਉਹਨਾਂ ਨੇ ਮੁਆਵਜ਼ਾ ਕੀ ਦੇਣਾ, ਉਹ ਤਾਂ ਇੱਕ ਫਾਰਮੈਲਿਟੀਆਂ ਨੇ ਜੀ, ਬਸ ਹੋ ਜੂ, ਮਿਲ ਜੂਗਾ ਜੀ, ਕੋਈ ਉਮੀਦ ਨਹੀਂ ਸਰਕਾਰ ਤੋਂ ਤਾਂ ਜੀ।
ਜੀ, ਧੰਨਵਾਦ। ਕੀ ਨਾਮ ਹੈ ਜੀ?
ਮੈਂ ਨਾਇਕ ਇੰਦਰਜੀਤ ਸਿੰਘ ਖਹਿਰਾ, ਪਿੰਡ ਅਗੌਲ ਤੋਂ।
ਜੀ ਖਹਿਰਾ ਸਾਹਿਬ, ਕਿਸ ਤਰ੍ਹਾਂ ਦੇਖ ਰਹੇ ਹੋ, ਅੱਗ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਇਹ ਅੱਗ ਦਾ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਦਾ ਜੀ?
ਦੇਖੋ ਜੀ, ਮੈਂ ਤਾਂ ਕੁਦਰਤੀ ਸ਼ੌਲੀ ਨੂੰ ਜਾ ਰਿਹਾ ਸੀ, ਮੈਨੂੰ ਅਚਾਨਕ ਧੂੰਆਂ ਦਿਸਿਆ।
ਜੀ।
ਧੂੰਆਂ ਦਿਸਣ ਤੇ ਮੈਂ ਇੱਥੇ ਪਹੁੰਚ ਕੇ ਹੁਣ ਸਰ ਗਰੁੱਪ ਦੇ ਵਿੱਚ ਮੈਸੇਜ ਵੀ ਪਾਇਆ।
ਤੋਂ ਕੁਦਰਤੀ ਮੈਂ ਇੱਕ ਕਰਤਾਰ ਕਮੈਨ ਦੇ ਵਿੱਚ ਐਜ ਸਿਕਿਉਰਿਟੀ ਇੰਚਾਰਜ ਡਿਊਟੀ ਕਰਦਾ ਤਾਂ ਮੇਰੇ ਕੋਲ ਪੂਰੇ ਫਾਇਰ ਸਟੇਸ਼ਨ ਦਾ ਨੰਬਰ ਨੇ ਆਪਣੇ ਲੋਕਲ ਲਾ ਲਓ ਜਾਂ ਜਿੰਨੇ ਵੀ, ਮੈਂ ਸਭ ਨੂੰ ਫੋਨ ਕਰੇ, ਹਰ ਇੱਕ ਦਾ ਰਿਪਲਾਈ ਇੱਕੇ ਆਉਂਦਾ ਸੀ, ਤੁਸੀਂ ਆ ਇੱਥੇ ਫਲਾਣੀ ਜਗ੍ਹਾ ਦਾ ਨੰਬਰ ਲੈ ਲਓ, ਉਹਨਾਂ ਨੂੰ ਫੋਨ ਕਰੋ ਉਹਨਾਂ ਨੂੰ ਫੋਨ ਕਰੋ, ਨਾਭੇ ਵਾਲੇ ਆਉਣਗੇ।
ਜੀ,
ਜਦੋਂ ਤੱਕ ਨਾਭੇ ਵਾਲਿਆਂ ਕੋਲ ਆਉਣ ਦਾ ਟਾਈਮ ਸੀ ਉਦੋਂ ਤੱਕ ਤਾਂ ਆਪਣੇ ਫਤਿਹਗੜ੍ਹ ਸਾਹਿਬ ਕਿੰਨਾ ਕੁ ਦੂਰ ਸੀ, ਸਰਹੰਦ ਗੋਬਿੰਦਗੜ੍ਹ 20 ਮਿੰਟ ਚ ਆ ਸਕਦਾ ਸੀ, ਪਰ ਨਹੀਂ, 2 ਘੰਟੇ ਬਾਅਦ ਪਹੁੰਚੇ ਨੇ। ਦੂਜੀ ਇੱਕ ਹੋਰ ਚੀਜ਼ ਦੇਖਣ ਨੂੰ ਮਿਲੀ ਆ, ਜਿਹੜੇ ਡਰਾਈਵਰ ਨੇ ਜੋ ਇਹ ਹਾਲਾਤ ਦੇਖੇ ਨੇ, ਜੋ ਗੱਡੀ ਆਈ ਆ ਆਪਣੇ ਕੋਲ, ਬਿਲਕੁਲ ਅਨਟ੍ਰੇਨਡ ਡਰਾਈਵਰ ਸੀ ਉਹਦਾ, ਉਹਨੂੰ ਕੁਛ ਨਹੀਂ ਪਤਾ। ਗੱਡੀ ਉਹਨਾਂ ਨੇ ਜਾ ਕੇ ਅੱਗ ਦੇ ਵਿੱਚ ਵਾੜ ਕੇ ਖੜ੍ਹਾਤੀ, ਨਾ ਉਹ ਤੋਂ ਅੱਗੇ ਹੋ ਰਹੀ ਆ ਨਾ ਪਿੱਛੇ। ਦੂਜਾ ਉਹਦੇ ਵਿੱਚ ਇੱਕ ਹੋਰ ਕਮੀ ਦੇਖੀ, ਜੋ ਉਹਨਾਂ ਦੇ ਪਾਈਪ ਨੇ ਪਾਣੀ ਵਾਲੇ, ਉਹ 20-20 ਮੀਟਰ ਦੇ ਪਾਈਪ ਲਾਏ ਹੋਏ ਨੇ।
ਅੱਛਾ ਜੀ।
ਹਾਂ, ਤੋਂ 20 ਮੀਟਰ ਦੇ ਪਾਈਪ ਨਾਲ ਕਿੱਥੋਂ ਅੱਗ ਬੁਝਾਈ ਜਾਊਗੀ? ਉਹਦੇ ਨਾਲ ਤਾਂ ਆਪਣੇ ਲੋਕਲ ਭਾਈਆਂ ਕੋਲ ਟਰੈਕਟਰ ਵਾਲੇ ਪੰਪ ਰੱਖੇ ਹੋਏ ਨੇ, ਉਹਨਾਂ ਦੇ ਵੀ 4-4 ਕਿੱਲਿਆਂ ਦੇ ਲੰਬੇ ਪਾਈਪ ਨੇ ਜੋ ਮਦਦ ਕਰ ਰਹੇ ਸੀ, ਪਰ ਜਾਣੀ ਇਹ 20 ਮੀਟਰ ਦੇ ਨਾਲ ਕਦੋਂ ਅੱਗ ਬੁਝਾਈ ਜਾਊ?
ਸਰਕਾਰ ਦੇ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਚਲੋ ਉਹ ਤਾਂ ਜੀ ਹੁਣ ਉਹਨਾਂ ਦਾਅਵਿਆਂ ਨੂੰ ਤਾਂ ਪਤਾ ਹੀ ਆ ਆਪਾਂ ਨੂੰ, ਜੇ ਦਾਅਵੇ ਨੇ ਜਿਹੜੇ ਉਹਨਾਂ ਦੇ ਇੱਕ ਜਿਵੇਂ ਕਹਿੰਦੇ ਹੁੰਦੇ ਸੀ ਨਾ ਵੀ ਭੰਡ ਦੇ ਗੱਪ, ਉਦੋਂ ਬੜੇ ਤਾਂ ਕਿਸੇ ਹੋ ਨਹੀਂ ਸਕਦੇ ਤੇ। ਪਹਿਲਾਂ ਵੀ ਕਹਿੰਦੇ ਸੀ ਆਪਾਂ ਤੋਂ ਤੁਹਾਡੇ ਅੱਗੇ ਵੀ ਮਿਲੇ ਆਪਾਂ ਨੇ ਉਹਨਾਂ ਦੇ ਹਾਲਾਤ ਵੀ ਦੇਖੇ ਨੇ, ਪਰ ਹੁਣ ਤਾਂ ਜੋ ਦੇਖੋ ਇੱਕ ਟਾਈਮ ਤਾਂ ਆਪਣੇ 1000 ਏਕੜ ਮੱਚ ਰਿਹਾ, ਦੂਜੇ ਟਾਈਮ ਸਾਡੇ CM ਸਾਹਿਬ ਉੱਥੇ ਡੀਜੇ 'ਤੇ ਨੱਚ ਰਹੇ ਨੇ, ਆਪਣੇ ਕਿਸਾਨ ਖੇਤਾਂ 'ਚ ਮੱਚ ਰਹੇ ਸੀ। ਇੱਕ ਨੌਜਵਾਨ ਦੀ ਮੌਤ ਹੋਈ ਆ ਉੱਥੇ ਅੱਗ ਦੇ ਵਿੱਚ ਮੱਚ ਕੇ, ਉਹਦੇ ਉੱਤੇ ਇੱਕ ਸਰਕਾਰ ਦੇ ਕਿਸੇ ਵੀ ਨੁਮਾਇੰਦੇ ਦਾ, ਚਲੋ ਉਹ 92 ਆਪਣੇ ਜੋ ਨੇ ਉਹਨਾਂ ਦਾ ਮੂੰਹ ਬੰਦ ਨੇ, ਸਰਕਾਰ ਦੇ ਕਿਸੇ ਵੀ ਨੁਮਾਇੰਦੇ ਵੱਲੋਂ ਕੋਈ ਸ਼ੋਕ ਸੰਦੇਸ਼ ਨਹੀਂ ਆਇਆ ਉਸ ਨੌਜਵਾਨਾਂ ਬਾਰੇ ਜਾਂ ਆਪਣੇ ਇੰਨੇ ਹਜ਼ਾਰਾਂ ਏਕੜ ਮਰ ਗਏ। ਉਹਨਾਂ ਨੂੰ ਤਾਂ ਆਪਣੇ ਖੁਸ਼ੀਆਂ ਦੇ ਜਨਮ ਦਿਨਾਂ ਉੱਤੇ ਵਧੀਆ ਕਲਾਕਾਰ ਲੱਗ ਰਹੇ ਨੇ,
ਉਹ ਤਾਂ ਆਪਣੀਆਂ ਮੌਜਾਂ ਮਾਣ ਜੀ, ਧੰਨਵਾਦ।
ਮੌਜਾਂ ਆਨੰਦ।
ਕੀ ਨਾਮ ਹੈ ਜੀ?
ਦਫੇਦਾਰ ਹਰਜਿੰਦਰ ਸਿੰਘ ਖਹਿਰਾ, ਪਿੰਡ ਅਗੌਲ। ਮੈਂ ਸਾਬਕਾ ਫੌਜੀਆਂ ਦੀ ਸੇਵਾ ਪੰਜਾਬ ਦਾ ਸੂਬਾ ਪ੍ਰਧਾਨ ਆ ਜੀ। ਅਜੇ ਮੈਂ 10 ਮਿੰਟ ਪਹਿਲਾਂ ਮੇਰੇ ਪਿੰਡ ਦੇ ਗਰੁੱਪ ਦੇ ਵਿੱਚ ਮੈਸੇਜ ਪਾ ਕੇ ਹਟਿਆ, ਕਿਉਂਕਿ ਸਾਨੂੰ ਪਿੱਛੇ ਜੇ ਡਾਕਟਰ ਧਰਮਵੀਰ ਗਾਂਧੀ ਸਾਹਿਬ ਨੇ ਅੱਗ ਬੁਝਾਉਣ ਵਾਸਤੇ ਇਹ ਜੰਤਰ ਦਿੱਤੇ ਸੀਗੇ, ਇਹ ਦਿੱਤੇ ਸੀਗੇ ਸਾਨੂੰ, ਅਸੀਂ 5-6 ਲੈ ਕੇ ਆਏ ਤੇ ਸਾਡੇ ਨੇੜਲੇ ਪਿੰਡਾਂ ਦੇ ਵਿੱਚ, ਅਗੌਲ ਦੇ ਵਿੱਚ ਵੀ ਆ, ਸਹੋਲੀ ਦੇ ਵਿੱਚ ਵੀ ਆ, ਮੱਲਿਆਲ ਦੇ ਵਿੱਚ ਵੀ ਆ। ਅਜੇ ਮੈਂ ਉਹਦੇ ਬਾਬਤ ਮੈਸੇਜ ਗਰੁੱਪ ਦੇ ਵਿੱਚ ਪਾਇਆ ਪਿੰਡ ਵਾਲੇ ਦੇ ਵਿੱਚ ਕਿ ਵੀਰੋ ਉਹਨੂੰ ਪਾਣੀ ਦਾ ਭਰ ਕੇ ਖੜਾ ਕਰ ਲਓ, ਜੇ ਉਹਦੀ ਕੋਈ ਟੁੱਟ ਫੁੱਟਾ ਰਿਪੇਅਰ ਕਰਾ ਲਓ, ਅੱਗਾਂ ਬਹੁਤ ਲੱਗ ਰਹੀਆਂ ਨੇ, ਕਿਤੇ ਆਪਣੇ ਹਾਦਸਾ ਨਾ ਕੋਈ ਹੋ ਜਾਏ ਕਿਸਾਨ ਭਰਾਵਾਂ ਤੇ। ਉਹ 10 ਮਿੰਟਾਂ ਬਾਅਦ ਇਸ ਨਾਇਕ ਇੰਦਰਜੀਤ ਸਿੰਘ ਨੇ, ਮੇਰੇ ਭਰਾ ਨਾਲ ਖੜੇ ਨੇ, ਇਹਨਾਂ ਦੀ ਪੋਸਟ ਆ ਗਈ ਕਿ ਉੱਥੇ ਅੱਗ ਲੱਗ ਗਈ ਮੰਗਲ ਤੇ ਨਾਨੋ ਕੀ। ਮੈਂ ਜਦੇ ਫਟਾਫਟ, ਮੇਰੇ ਕੋਲ ਤਾਂ ਜੀ ਟਰੈਕਟਰ ਨਹੀਂ, ਟਰਾਲੀ ਨਹੀਂ, ਕੁਛ ਨਹੀਂ, ਮੈਂ ਤਾਂ ਇੱਕ ਝਿੰਗਾ ਤੋੜ ਕੇ ਉੱਥੋਂ ਜਾਮਣ ਦੀਆਂ ਜਿੰਨਾ ਕੁ ਹੋ ਸਕਿਆ ਮੌਕੇ ਤੇ ਆ ਕੇ ਭਜਾਈ ਆ। ਬਾਕੀ ਇਹ ਖੜੇ ਨੇ, ਇਹਨਾਂ ਨੇ ਫਾਇਰ ਬ੍ਰਿਗੇਡ ਨੂੰ ਆਪ ਫੋਨ ਕੀਤੇ ਨੇ ਸਾਰਿਆਂ ਨੂੰ, ਇਹੀ ਰਿਪਲਾਈ ਮਿਲਦੀ ਰਹੀ ਆ, ਕਹਿੰਦੇ ਵੀ ਨਾਭੇ ਵਾਲੇ ਆਉਣਗੇ। ਨਾਭੇ ਵਾਲੇ ਕਿਉਂ ਆਉਣਗੇ? ਅੱਗ ਲੱਗੀ ਆ, ਨੇੜਲਾ ਸਾਡੇ ਭਾਦਸੋਂ ਵੀ ਪੈਂਦਾ, ਸਾਡਾ ਮਲੋਹ ਵੀ ਪੈਂਦਾ, ਇਹਨਾਂ ਜਗ੍ਹਾ ਤੋਂ ਆਉਣੀ ਚਾਹੀਦੀ ਆ ਸਹਾਇਤਾ ਤੁਰੰਤ। ਬਾਕੀ ਜਿਵੇਂ ਕਿ
ਭਾਦਸੋਂ ਤਾਂ ਕੋਈ ਗੱਡੀ ਨਹੀਂ ਖੜਦੀ ਜੀ,
ਹੋਣੀ ਚਾਹੀਦੀ ਆ, ਸਾਡੀ ਸਬ ਤਹਿਸੀਲ ਆ ਨਾ ਭਾਦਸੋਂ, ਇੱਕ ਗੱਡੀ ਨਹੀਂ 5-7 ਗੱਡੀਆਂ ਹੋਣੀਆਂ ਚਾਹੀਦੀਆਂ ਨੇ ਘੱਟੋ ਘੱਟ, ਇੱਕ ਪੂਰਾ ਦਸਤਾ ਹੋਵੇ ਉੱਥੇ ਨਾਭੇ ਦੇ ਵਿੱਚ ਹੋਵੇ। ਬਾਕੀ ਜਿਵੇਂ ਮੰਡੀਆਂ ਨੇ ਸਾਡੇ ਪਿੰਡਾਂ ਦੀਆਂ, ਕੋਈ ਪੱਕਾ ਸਥਾਨ ਉੱਥੇ ਹੋਵੇ, ਉੱਥੇ ਇਹ ਗੱਡੀਆਂ ਖੜਨ। ਅਸੀਂ ਉਹਨਾਂ ਲੋਕਾਂ ਦੀ ਆਪ ਟਹਿਲ ਸੇਵਾ ਕਰ ਲਾਂਗੇ ਜਿੰਨੇ ਦਿਨ ਇਹ ਖੇਤੀ ਦਾ ਸਾਡਾ ਸੀਜ਼ਨ ਚੱਲਦਾ, ਇਹਦਾ ਕਣਕ ਦਾ, ਜੋ ਵੀ ਉੱਥੇ ਸਟਾਫ ਰਹੇ, ਅਸੀਂ ਰੋਟੀ ਪਾਣੀ ਆਪ ਦੇਵਾਂਗੇ ਪਿੰਡਾਂ ਵਾਲੇ, ਪਰ ਉਹ ਸਾਡੇ ਪਿੰਡਾਂ ਦੇ ਵਿੱਚ ਗੱਡੀਆਂ, ਪੰਜ ਸੱਤ ਪਿੰਡਾਂ ਦੇ ਵਿੱਚ ਦੋ ਚਾਰ ਗੱਡੀਆਂ ਖੜੀਆਂ ਹੋਣੀਆਂ ਚਾਹੀਦੀਆਂ ਨੇ।
ਸਰਕਾਰ ਦੇ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਨੱਚਦੇ ਤਾਂ ਭਗਵੰਤ ਮਾਨ ਦਿਖਾਈ ਦੇ ਰਹੇ ਨੇ ਭੰਗੜੇ ਪਾਉਂਦੇ ਦਿੱਲੀ ਜਾ ਕੇ, ਪਰ ਇੱਥੇ ਕਿਸਾਨਾਂ ਤੇ ਜੋ ਬੀਤ ਰਹੀ ਆ, ਬੜਾ ਨੁਕਸਾਨ ਹੋ ਗਿਆ ਜੀ, ਇਨਸਾਨ ਤੱਕ ਵਿੱਚ ਸੜ ਗਏ, ਹਨੇਰੀ 'ਚ ਵੀ ਇਨਸਾਨ ਮਰ ਗਏ ਕਈ ਛੱਤਾਂ ਡਿੱਗਣ ਦੇ ਨਾਲ।
ਦੇਖੋ ਜੀ, ਸਰਕਾਰ ਕੁੱਟ ਲਵੇ, ਉਹ ਜਵਾਨਾਂ ਨੂੰ ਵੀ ਕੁੱਟੀ ਜਾ ਰਹੇ ਨੇ, ਕਿਸਾਨਾਂ ਨੂੰ ਵੀ ਕੁੱਟੀ ਜਾ ਰਹੇ ਨੇ। ਬੱਲੇ ਬੱਲੇ ਆ ਸਰਕਾਰ ਦੀ। ਇਸ਼ਤਿਹਾਰਬਾਜ਼ੀ ਤੇ ਕਰੋੜਾਂ ਰੁਪਇਆ ਖਰਚਤਾ ਇਹਨਾਂ ਨੇ। ਆਪਾਂ ਇਹੀ ਦੇਖ ਰਹੇ ਹਾਂ ਪੰਜਾਬ ਦੇ ਵਿੱਚ ਕਿੱਥੇ ਵਿਕਾਸ ਨਜ਼ਰ ਆਉਂਦਾ ਕਿਸੇ ਨੂੰ, ਸਿਰਫ ਇਸ਼ਤਿਹਾਰਬਾਜ਼ੀ ਚੱਲਦੀ ਆ। ਬਾਕੀ ਆ ਤਾਂ ਹੁਣ ਇਹਨਾਂ ਜਿਹੜੀ ਕ੍ਰਾਂਤੀ ਲਿਆਂਦੀ ਆ, ਐਜੂਕੇਸ਼ਨ ਕ੍ਰਾਂਤੀ ਕਹਿੰਦੇ ਨੇ, ਇਹ ਇਹਨਾਂ ਦੇ ਜਿਹੜੀ ਉਹ ਫਲੱਸ਼ ਬਾਥਰੂਮ ਪੁਰਾਣੇ ਬਣਿਆਂ ਨੂੰ ਪੇਂਟ ਮਾਰ ਮਾਰ ਕੇ ਚਮਕਾ ਕੇ ਬਾਹਰ ਲੱਗਿਆ ਹੁੰਦਾ ਬੋਰਡ, ਤੇ ਅੰਦਰੋਂ ਉਹ ਸੜੇ ਪਏ ਹੁੰਦੇ ਨੇ। ਇਹ ਤੁਸੀਂ ਦੇਖੀਆਂ ਨੇ ਵੀਡੀਓ, ਸੋਸ਼ਲ ਮੀਡੀਆ ਤੇ ਚੱਲ ਰਹੀਆਂ ਨੇ ਕਿ ਬਾਹਰ ਉਦਘਾਟਨ ਹੋਇਆ ਹੁੰਦਾ ਪਹਿਲਾਂ ਦੇ ਬਣੇ ਬਾਥਰੂਮਾਂ ਦਾ, ਪਖਾਨਿਆਂ ਦਾ, ਤੇ ਅੰਦਰੋਂ ਸੜਾਂਦ ਪਈ ਹੁੰਦੀ ਆ ਉਹਦੇ ਅੰਦਰ। ਤੇ ਕਾਹਦੇ ਵਿਕਾਸ ਆ ਇਹ? ਕੋਈ ਵਿਕਾਸ ਨਹੀਂ। ਇਹ ਸੋਸ਼ਿਆਂ ਦੀ ਸਰਕਾਰ ਆ। ਤੇ ਰਹਿ ਗਿਆ ਥੋੜਾ ਸਮਾਂ, 27 ਨੂੰ ਅਸੀਂ ਵੀ ਉਡੀਕਦੇ ਆ, ਆਉਣ ਦੋ 27, ਘੀਸੀਆਂ ਕਰਾਵਾਂਗੇ ਇਹਨਾਂ ਦੀਆਂ। ਅਸੀਂ ਇਹ ਚੰਗੇ ਚੁਣੇ ਸੀਗੇ ਦੂਸਰਿਆਂ ਨਾਲੋਂ, ਕਿ ਦੂਸਰੇ ਬਹੁਤ ਮਾੜੇ ਤੇ ਅਕਾਲੀ ਕਾਂਗਰਸੀ ਆਪਾਂ ਦੇਖੇ ਨੇ, ਅਸੀਂ ਉਹਨਾਂ ਨੂੰ ਮਾੜੇ ਕਹਿੰਦੇ ਆ। ਅਸੀਂ ਇਹਨਾਂ ਨੂੰ ਚੰਗੇ ਤਾਂ ਚੁਣਿਆ ਸੀ, ਪਰ ਇਹਨਾਂ ਦੇ ਵਿੱਚੋਂ ਕੀ ਚੰਗਾ ਪਾਣਾ ਉਹ ਸਾਡੇ ਸਾਹਮਣੇ ਸਭ ਦੇ।
ਮੌਕੇ ਦੇ ਉੱਤੇ ਪਹੁੰਚੇ ਸੀ ਜੀ। ਨੰਬਰਦਾਰ ਜੀ ਨੇ ਫੋਨ ਕਰਕੇ ਸਾਨੂੰ ਜਾਣਕਾਰੀ ਦਿੱਤੀ ਸੀ ਇਹਨਾਂ ਬਾਰੇ ਕਿ ਵੀ ਅੱਗ ਲੱਗੀ ਹੋਈ ਹੈ ਖੇਤਾਂ 'ਚ, ਤੇ ਉਹਨਾਂ ਦੇ ਫੋਨ ਦੇ ਉੱਤੇ ਤੇ ਮੈਂ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਸੀ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਗਈਆਂ ਸੀ ਤੇ ਜੋ ਵੀ ਇਹਨਾਂ ਦਾ ਹੈਗਾ ਉਹ ਨੋਟ ਕਰ ਲਿਆ ਗਿਆ ਜੀ। ਤੇ ਜੋ ਸਾਡੇ ਤੋਂ ਬਣਦਾ ਜਿਹੜਾ ਹੋ ਗਿਆ, ਉਹ ਅੱਗੇ ਅਫਸਰਾਂ ਨੂੰ ਅਸੀਂ ਜਿਹੜਾ ਰਿਕਾਰਡ ਹੈ, ਉਹਦੀ ਜਿਹੜੀ ਰਿਪੋਰਟ ਹੈ ਉਹ ਭੇਜ ਦੇਵਾਂਗੇ ਤੇ ਜੋ ਵੀ ਕਾਰਵਾਈ ਕਰਨਗੇ ਉਹ ਅੱਗੇ ਉੱਚ ਅਫਸਰ ਆਪਣੇ ਅੱਗੇ ਭੇਜ ਦੇਣਗੇ ਜੀ।
ਜੀ, ਤੁਸੀਂ ਸਾਰਾ ਰਕਬੇ ਦੀ ਜਿਹੜਾ ਬਣਾ
ਹਾਂਜੀ, ਹਾਂਜੀ, ਸ਼ਨਾਖਤ ਕਰ ਲਈ ਹੈ ਜੀ, ਨੰਬਰ ਖਸਰਾ ਨੋਟ ਕਰ ਲਏ ਗਏ ਨੇ ਜੀ ਤੇ ਜਿਨ੍ਹਾਂ ਜਿਨ੍ਹਾਂ ਦੀ ਜੋ ਜੋ ਮਾਲਕੀ ਜੋ ਵੀ ਉਹ ਰਿਕਾਰਡ ਦੇ ਉੱਤੇ ਦੇਖ ਕੇ ਤੇ ਵਿਸਥਾਰ ਪੂਰਵਕ ਜਿਹੜੀ ਰਿਪੋਰਟ ਆ ਉਹ ਬਣਾ ਦਿੱਤੀ ਜਾਊਗੀ ਜੀ।
ਕੀ ਨਾਮ ਹੈ ਜੀ ਆਪਣਾ?
ਗੁਰਜੰਟ ਸਿੰਘ ਜੀ, ਪਟਵਾਰੀ ਹਲਕਾ ਸਹੌਲੀ ਜੀ।